ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ अरोड़ा ਦੀਆਂ ਮੁਸ਼ਕਲਾਂ ਵਧ ਚੁੱਕੀਆਂ ਨੇ ਦਰਅਸਲ ਗ੍ਰਿਫਤਾਰੀ ਹੋ ਗਈ ਹੈ ਤਦase ਇਹ ਕਿ ਰਮਨ अरोड़ा ਦੇ ਘਰ ਪਹਿਲਾ ਸਵੇਰੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ ਕਾਫੀ ਘੰਟਿਆਂ ਤੱਕ ਇਹ ਰੇਡ ਚੱਲਦੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤਾਂ ਇਲਜ਼ਾਮ ਲੱਗੇ ਨੇ ਕਿ ਇਹਨਾਂ ਦੇ ਵੱਲੋਂ ਲੋਕਾਂ ਨੂੰ ਜਿਹੜੇ ਨਕਲੀ ਨੋਟਿਸ ਭੇਜੇ ਜਾਂਦੇ ਸਨ ਫਿਰ ਉਹਨਾਂ ਨੋਟਿਸ ਨੂੰ ਸੈਟਲ ਕਰਨ ਦੇ ਲਈ ਬਚਾਉਣ ਦੇ ਲਈ ਲੱਖਾਂ ਰੁਪਏ ਦੀ ਰਸ਼ਵਤ ਜਿਹੜੀ ਸੀ ਉਹ ਲਈ ਜਾ ਰਹੀ ਸੀ ਤਾਂ ਕਾਫੀ ਸ਼ਿਕਾਇਤਾਂ ਮਿਲਦੀਆਂ ਨੇ ਸ਼ਿਕਾਇਤਾਂ ਮਿਲਣ ਤੋਂ ਬਾਅਦ ਵਿਜੀਲੈਂਸ ਘਰ ਪਹੁੰਚਦੀ ਹੈ ਹਾਲਾਂਕਿ ਉਸ ਦੇ ਦਰਮਿਆਨ ਕੁਝ ਵੱਡੇ ਸਬੂਤ ਜਿਹੜੇ ਨੇ ਹੋ ਸਕਦਾ ਹੈ ਕਿ ਵਿਜੀਲੈਂਸ ਦੇ ਹੱਥ ਲੱਗੇ ਨੇ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਵਿਧਾਇਕ ਰਮਨ अरोड़ा ਹੁਣ ਵੱਡੀ ਮੁਸੀਬਤ ਦੇ ਵਿੱਚ ਫਸ ਚੁੱਕੇ ਨੇ ਗ੍ਰਿਫਤਾਰੀ ਹੋਈ ਹੈ ਦਾਸਤ ਇਹ ਕੀ ਜੁੱਥੇ ਰਮਨ अरोड़ा ਦੀ ਗ੍ਰਿਫਤਾਰੀ ਤੋ ਬਾਅਦ ਇਹ ਪਹਿਲੀ ਤਸਵੀਰ ਵੀ ਉਹਨਾਂ ਦੀ ਸਾਹਮਣੇ ਆ ਚੁੱਕੀ ਹੈ ਤਸਵੀਰ ਤੁਹਾਨੂੰ ਵਿਖਾ ਰਿਹਾ ਹੈ ਗ੍ਰਿਫਤਾਰੀ ਤੋਂ ਬਾਅਦ ਦੀ ਰਮਨ ਅਰੋੜਾ ਦੀ ਪਹਿਲੀ ਤਸਵੀਰ ਹੈ ਜੁਥੇ ਸਵੇਰੇ ਵਿਜੀਲੈਂਸ ਘਰ ਦੇ ਵਿੱਚ ਰੇਡ ਕਰਦੀ ਹੈ ਜਲੰਧਰ ਰਿਹਾਇਸ਼ ਤੇ ਛਾਪਾ ਮਾਰਿਆ ਗਿਆ ਤੇ ਉਸ ਦੇ ਦਰਮਿਆਨ ਕੁਝ ਵੱਡੀਆਂ ਬਰਾਮਦ ਗਿਆ ਹੋਈਆਂ ਨੇ ਜਿਸ ਤੋਂ ਬਾਅਦ ਰਮਨ ਅਰੋੜਾ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਅਰੋੜਾ ਜਿਹੜੇ ਉਹ ਬੈਠਾ ਹੋਇਆ ਮੋਦਰ ਆ ਰਹੇ ਨੇ ਹਾਲਾਂਕਿ ਜਿਹੜਾ ਜਿਹੜਾ ਗੱਡੀ ਦੇ ਵਿੱਚ ਜਿਹੜਾ ਲੈ ਕੇ ਜਾਇਆ ਜਾ ਰਿਹਾ ਹੈ ਉਹ ਦੇਖ ਸਕਦੇ ਹੋ ਵਿਦਿਆਕਰਮ ਨੂੰ ਰੋੜਾ ਨਹੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ अरोड़ा ਦੀਆਂ ਮੁਸ਼ਕਲਾਂ ਵਧ ਚੁੱਕੀਆਂ ਨੇ ਦਰਅਸਲ ਗ੍ਰਿਫਤਾਰੀ ਹੋ ਗਈ ਹੈ ਤਦase ਇਹ ਕਿ ਰਮਨ अरोड़ा ਦੇ ਘਰ ਪਹਿਲਾ ਸਵੇਰੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ ਕਾਫੀ ਘੰਟਿਆਂ ਤੱਕ ਇਹ ਰੇਡ ਚੱਲਦੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤਾਂ ਇਲਜ਼ਾਮ ਲੱਗੇ ਨੇ ਕਿ ਇਹਨਾਂ ਦੇ ਵੱਲੋਂ ਲੋਕਾਂ ਨੂੰ ਜਿਹੜੇ ਨਕਲੀ ਨੋਟਿਸ ਭੇਜੇ ਜਾਂਦੇ ਸਨ ਫਿਰ ਉਹਨਾਂ ਨੋਟਿਸ ਨੂੰ ਸੈਟਲ ਕਰਨ ਦੇ ਲਈ ਬਚਾਉਣ ਦੇ ਲਈ ਲੱਖਾਂ ਰੁਪਏ ਦੀ ਰਸ਼ਵਤ ਜਿਹੜੀ ਸੀ ਉਹ ਲਈ ਜਾ ਰਹੀ ਸੀ ਤਾਂ ਕਾਫੀ ਸ਼ਿਕਾਇਤਾਂ ਮਿਲਦੀਆਂ ਨੇ ਸ਼ਿਕਾਇਤਾਂ ਮਿਲਣ ਤੋਂ ਬਾਅਦ ਵਿਜੀਲੈਂਸ ਘਰ ਪਹੁੰਚਦੀ ਹੈ ਹਾਲਾਂਕਿ ਉਸ ਦੇ ਦਰਮਿਆਨ ਕੁਝ ਵੱਡੇ ਸਬੂਤ ਜਿਹੜੇ ਨੇ ਹੋ ਸਕਦਾ ਹੈ ਕਿ ਵਿਜੀਲੈਂਸ ਦੇ ਹੱਥ ਲੱਗੇ ਨੇ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਵਿਧਾਇਕ ਰਮਨ अरोड़ा ਹੁਣ ਵੱਡੀ ਮੁਸੀਬਤ ਦੇ ਵਿੱਚ ਫਸ ਚੁੱਕੇ ਨੇ ਗ੍ਰਿਫਤਾਰੀ ਹੋਈ ਹੈ ਦਾਸਤ ਇਹ ਕੀ ਜੁੱਥੇ ਰਮਨ अरोड़ा ਦੀ ਗ੍ਰਿਫਤਾਰੀ ਤੋ ਬਾਅਦ ਇਹ ਪਹਿਲੀ ਤਸਵੀਰ ਵੀ ਉਹਨਾਂ ਦੀ ਸਾਹਮਣੇ ਆ ਚੁੱਕੀ ਹੈ ਤਸਵੀਰ ਤੁਹਾਨੂੰ ਵਿਖਾ ਰਿਹਾ ਹੈ ਗ੍ਰਿਫਤਾਰੀ ਤੋਂ ਬਾਅਦ ਦੀ ਰਮਨ ਅਰੋੜਾ ਦੀ ਪਹਿਲੀ ਤਸਵੀਰ ਹੈ ਜੁਥੇ ਸਵੇਰੇ ਵਿਜੀਲੈਂਸ ਘਰ ਦੇ ਵਿੱਚ ਰੇਡ ਕਰਦੀ ਹੈ ਜਲੰਧਰ ਰਿਹਾਇਸ਼ ਤੇ ਛਾਪਾ ਮਾਰਿਆ ਗਿਆ ਤੇ ਉਸ ਦੇ ਦਰਮਿਆਨ ਕੁਝ ਵੱਡੀਆਂ ਬਰਾਮਦ ਗਿਆ ਹੋਈਆਂ ਨੇ ਜਿਸ ਤੋਂ ਬਾਅਦ ਰਮਨ ਅਰੋੜਾ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਅਰੋੜਾ ਜਿਹੜੇ ਉਹ ਬੈਠਾ ਹੋਇਆ ਮੋਦਰਾ ਰਹੇ ਨੇ ਹਾਲਾਂਕਿ ਸਿੱਟੇ ਜਿਹੜੇ ਆ ਉਹ ਗੱਡੀ ਦੇ ਵਿੱਚ ਜਿਹੜਾ ਲੈ ਕੇ ਜਾਇਆ ਜਾ ਰਿਹਾ ਹੈ ਉਹ ਦੇਖ ਸਕਦੇ ਹੋ ਵਿਦਿਆਕਰਮ ਨੂੰ ਰੋੜਾ ਰਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ अरोड़ा ਦੀਆਂ ਮੁਸ਼ਕਲਾਂ ਵਧ ਚੁੱਕੀਆਂ ਨੇ ਦਰਅਸਲ ਗ੍ਰਿਫਤਾਰੀ ਹੋ ਗਈ ਹੈ ਤਦase ਇਹ ਕਿ ਰਮਨ अरोड़ा ਦੇ ਘਰ ਪਹਿਲਾ ਸਵੇਰੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ ਕਾਫੀ ਘੰਟਿਆਂ ਤੱਕ ਇਹ ਰੇਡ ਚੱਲਦੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤਾਂ ਇਲਜ਼ਾਮ ਲੱਗੇ ਨੇ ਕਿ ਇਹਨਾਂ ਦੇ ਵੱਲੋਂ ਲੋਕਾਂ ਨੂੰ ਜਿਹੜੇ ਨਕਲੀ ਨੋਟਿਸ ਭੇਜੇ ਜਾਂਦੇ ਸਨ ਫਿਰ ਉਹਨਾਂ ਨੋਟਿਸ ਨੂੰ ਸੈਟਲ ਕਰਨ ਦੇ ਲਈ ਬਚਾਉਣ ਦੇ ਲਈ ਲੱਖਾਂ ਰੁਪਏ ਦੀ ਰਸ਼ਵਤ ਜਿਹੜੀ ਸੀ ਉਹ ਲਈ ਜਾ ਰਹੀ ਸੀ ਤਾਂ ਕਾਫੀ ਸ਼ਿਕਾਇਤਾਂ ਮਿਲਦੀਆਂ ਨੇ ਸ਼ਿਕਾਇਤਾਂ ਮਿਲਣ ਤੋਂ ਬਾਅਦ ਵਿਜੀਲੈਂਸ ਘਰ ਪਹੁੰਚਦੀ ਹੈ ਹਾਲਾਂਕਿ ਉਸ ਦੇ ਦਰਮਿਆਨ ਕੁਝ ਵੱਡੇ ਸਬੂਤ ਜਿਹੜੇ ਨੇ ਹੋ ਸਕਦਾ ਹੈ ਕਿ ਵਿਜੀਲੈਂਸ ਦੇ ਹੱਥ ਲੱਗੇ ਨੇ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਵਿਧਾਇਕ ਰਮਨ अरोड़ा ਹੁਣ ਵੱਡੀ ਮੁਸੀਬਤ ਦੇ ਵਿੱਚ ਫਸ ਚੁੱਕੇ ਨੇ ਗ੍ਰਿਫਤਾਰੀ ਹੋਈ ਹੈ ਦਾਸਤ ਇਹ ਕੀ ਜੁੱਥੇ ਰਮਨ अरोड़ा ਦੀ ਗ੍ਰਿਫਤਾਰੀ ਤੋ ਬਾਅਦ ਇਹ ਪਹਿਲੀ ਤਸਵੀਰ ਵੀ ਉਹਨਾਂ ਦੀ ਸਾਹਮਣੇ ਆ ਚੁੱਕੀ ਹੈ ਤਸਵੀਰ ਤੁਹਾਨੂੰ ਵਿਖਾ ਰਿਹਾ ਹੈ ਗ੍ਰਿਫਤਾਰੀ ਤੋਂ ਬਾਅਦ ਦੀ ਰਮਨ ਅਰੋੜਾ ਦੀ ਪਹਿਲੀ ਤਸਵੀਰ ਹੈ ਜੁਥੇ ਸਵੇਰੇ ਵਿਜੀਲੈਂਸ ਘਰ ਦੇ ਵਿੱਚ ਰੇਡ ਕਰਦੀ ਹੈ ਜਲੰਧਰ ਰਿਹਾਇਸ਼ ਤੇ ਛਾਪਾ ਮਾਰਿਆ ਗਿਆ ਤੇ ਉਸ ਦੇ ਦਰਮਿਆਨ ਕੁਝ ਵੱਡੀਆਂ ਬਰਾਮਦ ਗਿਆ ਹੋਈਆਂ ਨੇ ਜਿਸ ਤੋਂ ਬਾਅਦ ਰਮਨ ਅਰੋੜਾ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਅਰੋੜਾ ਜਿਹੜੇ ਉਹ ਬੈਠਾ ਹੋਇਆ ਨਜ਼ਰ ਆ ਰਹੇ ਨੇ ਹਾਲਾਂਕਿ ਸਿੱਛੇ ਜਿਹੜੇ ਆ ਉਹ ਗੱਡੀ ਦੇ ਵਿੱਚ ਜਿਹੜਾ ਲੱਗੇ ਜਾਇਆ ਜਾ ਰਿਹਾ ਹੈ ਉਹ ਦੇਖ ਸਕਦੇ ਹੋ ਵਿਦਾਲ ਕੰਮ ਨੂੰ ਰੋੜਾ ਨਹੀਂ ਇਹ ਦੇਖ